ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਉਸਮਾ ਪਹੁੰਚ ਚੁੱਕੇ ਆਪਾਂ ਰਾਜਵੀਰ ਔਰ ਬਾਈ ਸੋਨੀ ਹੋਰਾਂ ਕੋਲ ਜੀ। ਅੱਜ ਵੀ ਬਾਈ ਕੋਲ 6-7 ਦੇ ਲਾਗੇ ਪਸ਼ੂ ਹੈਗੇ ਆ। ਚਲੋ ਸ਼ੁਰੂ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰੇ।
ਤੇ ਹੋਰ ਸੁਣਾਓ ਬਾਈ ਜੀ? ਸਤਿ
ਵਧੀਆ ਸੰਦੀਪ ਵੀਰੇ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਜੀ?
ਵਧੀਆ ਸੰਦੀਪ ਜੀ, ਤੁਸੀਂ ਸੁਣਾਓ?
ਚਲੋ ਕਿਵੇਂ ਚੱਲ ਰਿਹਾ ਬਾਈ ਜੀ ਕੰਮ?
ਵਧੀਆ ਵਧੀਆ ਚੱਲੀ ਜਾਂਦਾ ਭਾਈ।
ਵਧੀਆ ਸੰਦੀਪ ਜੀ, ਕਿਰਪਾ ਮਹਾਰਾਜ ਦੀ ਜੀ।
ਚਲੋ ਕਿਰਪਾ ਹੀ ਚਾਹੀਦੀ।
ਹਾਂਜੀ, ਤੇ ਅੱਜ ਆਪਣਾ ਤਾਂ ਬਿਲ ਗਿਆ ਵੇਖਿਆ ਸੰਦੀਪ ਜੀ।
ਵੇਖ ਗਿਆ ਮਾਲ ਪਿਛਲਾ? ਠੀਕ।
ਤੁਹਾਨੂੰ ਪਤਾ ਆਪਣੇ ਭਾਅ ਜਾਇਜ਼ ਹੁੰਦੇ ਸੰਦੀਪ ਜੀ, ਬਾਕੀ ਵੇਖੋ ਸਾਰਿਆਂ ਨੇ ਆਪੋ ਆਪਣੀ ਸਮਝ ਨਾਲ ਲਿਆ ਹੁੰਦਾ, ਬਾਕੀ ਦੁਕਾਨਦਾਰੀ ਹੈ ਜੀ, ਗਾਹਕ ਤੁਰਿਆ ਆਉਂਦਾ ਹੀ ਹਾਂਜੀ।
ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ। ਨਾ ਨਾ, ਸਹੀ ਸਹੀ ਗੱਲ ਬਾਈ ਜੀ, ਸਹੀ ਗੱਲ ਆ।
ਬਾਕੀ ਕਿਸੇ ਨੇ ਕਿਸੇ ਸਮਝ ਨਾਲ ਲਿਆ ਹੁੰਦਾ, ਕਿਸੇ ਨੇ ਕਿਸੇ ਸਮਝ ਨਾਲ ਲਿਆ ਹੁੰਦਾ, ਵੀ ਐਵੇਂ ਆਪਾਂ ਕਹਿ ਦਈਏ ਉਹ ਮਹਿੰਗਾ ਪਾਉਂਦਾ, ਉਹ ਸਸਤਾ ਪਾਉਂਦਾ, ਉਹ ਕੰਮ ਨਹੀਂ।
ਬਿਲਕੁਲ ਜੀ, ਬਿਲਕੁਲ। ਨਾ ਨਾ ਨਾ, ਲੋੜ ਹੀ ਨਹੀਂ ਜੀ।
ਬਿਲਕੁਲ ਬਿਲਕੁਲ ਜੀ, ਸਾਰੇ ਭਰਾ ਜੀ।
ਜੇ ਕੋਈ ਮਹਿੰਗਾ ਪਾਊਗਾ ਜੀ, ਉਹਨੂੰ ਪਤਾ ਹੋਊਗਾ ਵਿਕਦਾ ਤਾਂ ਹੀ ਪਾਉਂਦਾ ਕਿ ਨਹੀਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਸੰਦੀਪ ਜੀ, ਬਿਲਕੁਲ ਜਿੰਨੀ ਕਿ ਇਹਦੀ ਵੇਚ।
ਹਾਂ, ਤੇ ਭਾਅ ਦਾ ਭਾਅ ਰੱਖਣਾ। ਤੇ ਤੁਹਾਨੂੰ ਪਤਾ ਆਪਣੀ ਹਰ ਇੱਕ ਗੱਲ ਇਹੀ ਹੁੰਦੀ ਆ ਕਿ ਭਾਅ ਵੇਖਣਾ, ਜਿਹਦਾ ਭਾਅ ਸਹੀ ਹੁੰਦਾ ਵਿਕਣਾ ਮਾਲ, ਤੇ ਦੂਜੀ ਦੇ ਫਿਰ ਜੈ ਜੈਕਾਰੀ ਆ।
ਬਿਲਕੁਲ ਬਿਲਕੁਲ ਸੰਦੀਪ ਜੀ, ਬਸ ਬਸ, ਹਾਂਜੀ, ਬਸ ਬਸ ਜੀ, ਬਿਲਕੁਲ।
ਚਲੋ ਅੱਜ ਫਿਰ ਕਿੰਨੀ ਹੈ ਜੀ?
ਅੱਜ ਆਪਣਾ ਸੰਦੀਪ ਜੀ ਹੈਗੀਆਂ ਮਈਆਂ, ਦੋ ਮਈਆਂ ਸੂਈਆਂ, ਇੱਕ ਗਾਂ ਸੂਈ ਆ, ਤਿੰਨ ਗੱਭਣਾਂ।
ਹਾਂਜੀ, ਫਿਰ ਇੱਧਰੋਂ ਸ਼ੁਰੂ ਕਰੀਏ ਆਪਾਂ ਨੀਲੀ ਤੋਂ।
ਇਧਰੋਂ ਨੀਲੀ ਤੋਂ ਹੀ ਕਰਦੇ ਸ਼ੁਰੂ।
ਗੱਭਣ ਕੇ ਸੂਈ ਆ?
ਨਹੀਂ ਸੂਈ ਆ, ਤੀਜਾ ਸੂਆ ਮੈਂ ਹੋਊਗੀ ਸੰਦੀਪ। ਘਰ ਵਾਲੇ ਤੁਹਾਨੂੰ ਪਤਾ ਦੂਜੇ ਨੂੰ ਨਹੀਂ ਟੱਪਣ ਦਿੰਦੇ, ਪਰ ਆਪਾਂ ਤੀਜਾ ਹੀ ਕਹਿੰਦੇ ਜੀ।
ਹਾਂਜੀ, ਨਹੀਂ ਟੱਪਦੇ। ਤੀਜਾ
ਬਾਕੀ ਕੋਈ ਆਪਣੀ ਸਮਝ ਲਾ ਲੇ, ਪਿੱਛੇ ਬੱਚਾ ਵੀ ਨੀਲੀ ਦਾ ਜਿਹਦੇ ਪਿਓਰ ਕਟਾ, ਠੀਕ ਹੈ।
ਕੱਟਾ ਆ ਗਿਆ। ਠੀਕ ਆ।
ਇਹ ਹੋਊਗੀ ਕੋਈ 15-16 ਦਿਨਾਂ ਦੀ ਸੂਈ, 20 ਦੀ ਵੀ ਹੋ ਸਕਦੀ ਹੈ, ਪਰ 15।
ਦੁੱਧ ਸਹੀ
ਦੁੱਧ ਸੰਦੀਪ ਜੀ ਸਹੀ ਜਿਹੜਾ ਹੋਊਗਾ ਆਰ ਦੀ ਤੇ ਮਾੜਾ ਜਿਹਾ ਸੰਦੀਪ ਨੁੱਕਾ ਬੰਦੀ, ਧਾਰ ਦਾ ਵੀ ਨਹੀਂ ਫਰਕ ਹੋਊਗਾ,
9 ਕਿਲੋ, ਪਰ 8 ਦੀ ਗਰੰਟੀ ਦੇਣੀ ਆਪਾਂ।
ਆ ਦਿਖਾਓ ਮਾੜਾ ਸਾਈਡ ਥੋੜੀ ਹੈਗੀ ਜੀ, ਆ ਵੇਖੋ ਮਾੜੀ ਆ, ਪਰ ਧਾਰ ਨਹੀਂ ਬਰੋਬਰ।
ਦੱਸ ਕੇ ਦੇਣੀ ਮੈਂ ਆਪਾਂ, ਇਹ ਨਹੀਂ ਮਾੜੀ ਜੀ, ਬਿਲਕੁਲ ਬੇਮਲੂਮੀ ਬਰੋਬਰ ਸੰਦੀਪ ਜੀ, ਪਿਓਰ ਨੀਲੀ ਸੰਦੀਪ ਜੀ।
ਲਓ ਜੀ, ਪਿਓਰ ਨੀਲੀ ਨਾਲੇ ਹੁਣ ਤੁਹਾਡੇ ਸਾਹਮਣੇ ਹੀ, ਚੈੱਕ ਕਰ ਲਓ।
ਐ ਮੈਂ ਸੰਦੀਪ ਗੱਲ ਹੀ ਨਹੀਂ ਕਿ ਗੁਲਾਬੀ ਅੱਖ ਸੰਦੀਪ ਜੀ ਦਾ, ਤੇ ਮੈਂ ਵੀ ਵੱਡੀ ਕੋਈ ਇਹ ਨਹੀਂ ਵੀ ਨਿੱਕੀ ਜੀ ਆ।
ਤੋਰੋ, ਗੁਲਾਬੀ ਅੱਖ ਕਰਾਂ ਦੀ। ਵਾਹ ਜੀ ਵਾਹ,
ਹਾਂ
ਚੁਆਈ ਆ ਵਧੀਆ।
ਮੈਂ ਨਾ ਸੰਦੀਪ ਜੀ ਐ ਇੱਕ ਨੰਬਰ ਕੋਲ ਪਤਾ ਨਹੀਂ ਲੱਗਦਾ, ਪਰ ਆਪਾਂ ਦੱਸਣਾ ਵਾ ਜੇ ਮਾੜਾ
ਇੱਕ ਨੰਬਰ ਹੋ ਗਈ।
ਆ ਜਾਓ ਭਾਜੀ, ਆ ਜਾਓ।
ਮੋਟਾ ਨੁਕਸਾ ਤਾਂ ਸਾਰਾ ਦੱਸਣਾ, ਕਿਉਂ ਕੋਈ ਭੈਣ ਭਰਾ ਆਨਲਾਈਨ ਮੰਗਾਵੇ, ਮੁੜ ਕੇ ਤੁਹਾਨੂੰ ਕੱਲ ਨੂੰ ਫੋਨ ਕਰੇ, ਆਪਾਂ ਉਹ ਕੰਮ ਨਹੀਂ ਕਰਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਾ ਨਾ, ਸਹੀ ਗੱਲ ਹੈ ਜੀ।
ਹਾਂਜੀ ਸੰਦੀਪ ਜੀ,
ਰੱਖੋ ਮੈਂ ਜਾਇਜ਼ ਹੀ ਕੰਮ ਬਸ।
ਬਿਲਕੁਲ ਜੈ ਸੰਦੀਪ ਜੀ। ਮੁੱਲ ਦੇ ਭਾਵੇਂ ਇਹਦਾ ਜੋ ਮਰਜ਼ੀ ਕਰੀਗੀ, ਕੋਈ 75 ਮੰਗੇ, ਕੋਈ 70 ਮੰਗੇ, ਉਹ ਕੰਮ ਨਹੀਂ ਆਪਾਂ ਕਰਨਾ। ਇਹ ਆਪਾਂ 70 ਚੋਂ 2 ਛੱਡਣਾ, 68,000 ਦੀ ਦੇਣੇ।
60,000
ਹਾਂਜੀ, 66 ਦੀ ਸੰਦੀਪ
66 ਦੀ ਦੇ ਦਾਂਗੇ ਤੁਹਾਨੂੰ।
ਇੱਕੋ ਹੀ ਗੱਲ ਕਰ ਦਿਓ ਬਸ।
ਤੂੰ ਇਹ ਫਿਰ ਆਪੇ ਹੀ ਕਰ ਦਾਂਗੇ।
ਆਪੇ ਕਰ।
ਨਹੀਂ ਤੁਸੀਂ ਆਪੇ ਹੀ ਕਰ ਦਿਓ।
ਨਹੀਂ, ਤੂੰ ਹੀ ਕਰਨੀ ਹੈ।
ਅੱਜ ਬਿਲਕੁਲ ਜਾਇਜ਼ ਆ
ਐ ਲੈ ਲੈ
ਹਾਂ,
ਮੁੱਲ, ਦੇਣ ਵਾਲੇ ਮੁੱਲ ਹੀ ਕਰਨੇ ਸੰਦੀਪ, ਦੂਜਾ ਸੰਦੀਪ ਭਾਜੀ
ਹਜ਼ਾਰ ਹੀ ਕਰ ਦਿਓ।
ਕਰ ਦਾਂਗੇ ਸੰਦੀਪ ਜੀ।
65,000।
65,000 ਦੀ
65,000 ਦੀ ਸੰਦੀਪ ਦੇ ਦਾਂਗੇ, ਵੇਖ ਲਓ ਕਿੱਡੀ ਚੰਗੀ ਮੈਂ ਆਹ ਵੱਛੀ ਜੇ ਸੰਦੀਪ,
ਬਸ ਠੀਕ ਹੈ, ਬਸ ਠੀਕ ਆ ਜਾਓ, ਇੱਧਰ ਆ ਜਾਓ। ਅੱਛਾ, ਗੱਬਣ
ਗੱਬਣ ਗੱਬਣ।
ਗੱਭਣ ਆ ਜੀ।
ਬੋਦੀ ਵਾਲੀ ਵੈੜ ਆ ਗਈ ਜੀ।
ਹਾਂਜੀ ਹਾਂਜੀ,
ਆ ਵੇਖੋ, ਬੋਦੀ ਬਾਦੀ ਚੰਗੀ ਬਣੀ ਪਈ ਜੀ।
ਇਧਰ ਨੂੰ ਹੋ ਜਾ ਪੁੱਤ। ਹਾਂ,
ਇਹ ਦੂਜਾ ਸੂਆ ਹੀ ਸੰਦੀਪ, ਵੱਡੀ ਵੱਡੀ ਵੈੜ ਸੰਦੀਪ ਹੈ
ਵੱਡੀ ਵੈੜ ਆ ਨਾਲੇ, ਵੇਖੋ ਕਰਾਂ ਦੀ। ਆ ਵੇਖੋ ਤੇ ਭਾਜੀ ਕਿੰਨਾ ਦੁੱਧ ਕਰੂਗੀ? ਧਿਆਨ ਨਾਲ, ਧਿਆਨ ਨਾਲ, ਅਜੇ ਢਿੱਲਾ ਢਿੱਲਾ ਪਰ।
ਸੰਦੀਪ। ਹਾਲੇ ਤਾਂ ਸੰਦੀਪ ਦਿਨ ਲੈ ਜੂਗੀ, ਹਾਲੇ ਤਾਂ ਦਿਨ ਲੈ ਜੂਗੀ, ਹਾਲੇ ਤਾਂ ਸ਼ਹਿਰ ਜਿਹਾ ਹੀ ਆਉਂਦਾ।
ਹਾਂਜੀ, ਦਿਨ ਲੈ ਜੂ ਅਜੇ ਦਾ। ਹੂੰ ਹੂੰ
ਦੁੱਧ ਸੰਦੀਪ ਹੁਣ ਇਹਦਾ ਉਹ ਪਹਿਲੇ ਸੂਏ ਕਹਿੰਦੇ 17-18 ਕਿਲੋ ਚੋਇਆ ਹੀ।
17-18 ਕਿਲੋ।
ਤੇ ਬਾਕੀ ਸੰਦੀਪ ਹੁਣ ਜੇ ਕੋਈ ਵੀਰ ਨੇ ਲੈਣੀ, ਉਹ ਆਪਣੀ ਜੱਜਮੈਂਟ ਲਾਵੇ।
ਬਿਲਕੁਲ।
ਹਾਲੇ ਨਾ ਕੱਲ ਦੀ ਆਈ ਇਹਦੇ ਬਗਾਨੇ ਸਾਰਾ ਤੈਨੂੰ ਪਤਾ ਸੰਦੀਪ ਮਾੜਾ ਮੋਟਾ ਡੰਗਰ ਕਰਦਾ ਹੀ ਆ, ਡਰਦਾ ਵੀ ਆ।
ਕਰਦਾ ਕਰ ਦਿਖਾਓ ਆ ਖਾਓ ਥਾਂ
ਹਾਂਜੀ, ਉਹਨਾਂ ਕਦੀ ਬੰਦਿਆਂ ਨੇ ਘਰੋਂ ਨਹੀਂ ਬਾਹਰ ਕੱਢੀਆਂ ਜੀ।
ਨੇੜੇ ਦਿਖਾ ਮਾੜਾ ਥਾਂ।
ਹਾਂਜੀ, ਆਵੇ ਐ ਹਾਂਜੀ ਸੰਦੀਪ, ਵੱਛੀ ਦੇ ਤਿਆਰ ਹੋਈ ਭਾਵੇਂ 65,000 ਦੀ ਵੇਚ ਦਈਏ, ਪਰ ਹੁਣ ਜਿਹੜਾ ਅੱਜ ਆਪਾਂ ਭਾਣਾ ਦੇ ਭਾਣੇ ਦੇ ਦੇਣੀ ਆ।
ਠੀਕ ਆ। ਹਾਂਜੀ।
ਮੁੱਲ ਇਹਦਾ 58, ਵਿੱਚੋਂ ਦੋ ਛੱਡ ਦਾਂਗੇ, 56 ਦੀ ਦੇ ਦਈਏ।
ਹਾਂਜੀ, ਤੁਸੀਂ ਦੱਸੋ ਜੀ, ਇੱਕੋ ਹੀ ਗੱਲ ਕਰ ਦੋ ਬਾ, ਮੇਰੀ ਨਾ ਲੋੜ ਪਵੇ।
55,000 ਦੀ ਦੇ ਦਾਂਗੇ।
ਚਲੋ ਹੋਰ ਹੋ ਜਾਊਗਾ, ਕਰਦੇ ਕਰਦੇ ਹੋਰ ਬਾਕੀ ਮਾਨ ਤਾਂ ਤੁਹਾਡੇ ਫੋਨ ਤੇ ਕਰ ਦੇਣਾ।
55,000 ਦੀ ਸੰਦੀਪ ਦੇ ਦਾਂਗੇ। ਹੋਰ ਵੀ ਸੰਦੀਪ ਕੋਈ ਫੋਨ ਲਾਵੇ ਵੀਰ, ਬਾਕੀ ਵੇਖ ਲਾ ਵੱਛੀ ਕਿਦਾਂ ਦੀ ਸੋਹਣੀ, ਵੇਖ ਲਾ ਕਿੰਨੀ ਵੱਛੀ ਵੱਡੀ ਵੱਡੀ ਸੰਦੀਪ।
ਇਹ ਵੱਡੀ ਬੈੜ ਆ ਪੂਰੀ ਕੱਦ ਕਾਠ ਵਾਲੀ ਨਾਲੇ ਅਜੇ ਬੈਂਡ ਮੰਨ।
ਹਾਂ,
ਇਹ ਵੀ ਕੱਪੜੀਆਂ
ਇਹ ਵੀ ਗੱਬਣੀ ਸੰਦੀਪ, ਪਹਿਲਾ ਸੂਆ ਦਾ
ਇਹ ਵੀ ਗੱਭਣ ਆ ਜੀ, ਪਹਿਲਾ ਹੀ ਸੂਆ ਜੀ।
ਕ੍ਰੋਸ ਟੈਬ ਆ ਗਈ ਨਾ,
ਹਾਂਜੀ,
ਆਕਣ ਵਾਸਤੇ ਆ ਪਿਆ, ਪਰ
ਵੇਖੋ। ਲਓ ਜੀ,
ਵੱਡੀ ਬੁੱਢੀ ਵੀ ਪੂਰੀ।
ਹਾਂ ਵੱਡੀ ਬੈੜ, ਪਹਿਲਾ ਸੂਆ ਹੀ ਆ।
ਪਹਿਲਾ ਪਹਿਲਾ ਸੰਦੀਪ,
ਪਹਿਲਾ ਹੀ ਹੈ ਸੰਦੀਪ।
ਕੱਦ ਵੇਖੋ ਬੈੜ ਦਾ ਕਿੰਨਾ, ਪਹਿਲਾ ਸੂਆ।
ਹਲੇ ਇਹਦਾ ਵੀ ਸੰਦੀਪ ਸ਼ਾਇਦ ਹੀ ਆਉਂਦਾ ਜੀ, ਹਲੇ ਇਹਦੇ ਵੀ ਸ਼ਾਇਦ ਹੀ ਆਉਂਦਾ,
ਹਾਂਜੀ, ਸ਼ਹਿਦ ਹੀ ਆਉਂਦਾ ਇਹਦੀ ਤਾਂ।
ਚੀਪਾ ਜਿਹਾ ਆਉਂਦਾ ਹੀ ਹਲੇ ਇਹਦਾ।
ਹਾਂ, ਸ਼ਹਿਦ ਹੀ ਆ ਇਹਦੀ ਤਾਂ।
ਪਲੀ ਪਲੋਸੀ ਵੇਲਾ ਕਿੰਨੀ।
ਓਏ
ਆਪਾਂ ਇਹਦੇ ਸ਼ੂਟ ਬਣਾ ਲਈਏ ਇਹਦੇ ਗਾਣੇ ਬਾਈ ਮੁੰਡੇ ਦਾ। ਹਾਂਜੀ।
ਸੰਦੀਪ ਮੁੱਲ ਦੇ ਦਾ 52, 50 ਦੀ ਦੇ ਦਈਏ। ਵੱਛੀ ਚੰਗੀ ਹੋ।
ਵੇਖ ਲਓ,
ਨਹੀਂ, ਜਾਇਜ਼ ਕਰ ਦਿੰਦੇ ਥੋੜਾ ਸੋਹਣਾ, ਇੱਕ ਵਾਰੀ ਦੱਸ ਦੇ।
ਕਰ ਦੋ ਇੱਕ ਵਾਰੀ
ਹਾਂ ਨਾ ਹੀ ਦੱਸਣੀ ਅੱਜ 45,000 ਦੀ ਸੰਦੀਪ ਦੇਣੀ ਵੱਛੀ,
45,000 ਦੀ ਦੇ ਦਈਏ ਜੀ।
ਬਸ ਜਾ। ਠੀਕ ਆ, ਚਲੋ
ਕੋਈ ਗਲਤ ਨਹੀਂ ਕਰਨਾ। ਹਾਂ, ਬਾਕੀ ਕੋਈ ਭੈਣ ਭਰਾ ਫੋਨ ਲਾਵੇ ਲਾਵਾਂਗੇ।
ਫੋਨ ਲਾਵੇ, ਮਾਨਤਾਨ ਕਰ ਦਾਂਗੇ।
ਹੋਰ ਹੋ ਜੂਗਾ ਮਾਨ ਤਾਂ।
ਜਿਹੜਾ ਸੰਦੀਪ ਤੇਰੀ ਵੀਡੀਓ ਵੇਖ ਕੇ ਆਊਗਾ, ਉਹਨੂੰ ਸਾਰੇ ਡੰਗਰਾਂ 'ਚ ਇੱਕ ਇੱਕ ਹਜ਼ਾਰ ਛੱਡਣਾ
ਹਾਂ
ਵੇਖ ਲਓ, ਹਜ਼ਾਰ ਹਜ਼ਾਰ ਮਾਨ ਤਾਂ ਕਰ ਦੇਣਾ ਬਾਈ ਉਹਨਾਂ ਨੇ
ਆ, ਜਿੰਨਾ ਮੁੱਲ ਪਾਇਆ ਉਹਨਾਂ ਦੇ ਇੱਕ ਇੱਕ ਹਜ਼ਾਰ
ਹਾਂ,
ਬਿਲਕੁਲ। ਤੇ ਆਹ ਸੂਈ ਹੈ ਪਰਲੀ,
ਮਾਣ ਕਰਾਂਗੇ। ਆਹ ਸੂਈ ਜੇ ਰਾਤ ਦੀ, ਉਹ ਵੱਛੀ ਜੇ ਆਵੇ
ਆਹ ਸੂਈ ਹੈ ਰਾਤ ਦੀ।
ਵੇਖੋ ਬੱਚੀ ਆ ਗਈ ਨਾ।
ਆ, ਇਹ ਵੇਖ ਲਓ ਮੇਰੇ ਹਿਸਾਬ ਨਾਲ ਹੈ ਧੋਣਿਆ ਸਾਹੀਵਾਲ ਜੀ ਆਪਦੀ ਜੇ
ਹਾਂ ਚਲੋ ਆ ਬੋਲਾ ਕਿੰਨਾ ਬਾਈ ਜੀ?
ਇਹਦਾ ਸੰਦੀਪ 4 ਕਿਲੋ ਚੋਇਆ ਸਵੇਰੇ।
ਬੋਲਾ ਸੀ।
4 ਕਿਲੋ ਬੋਲਾ।
ਹਾਂਜੀ,
ਹਾਂ, ਚੋਇਆ ਵਾ ਸਵੇਰੇ ਜਿਹੜਾ 4।
ਲਓ ਜੀ, ਵੇਖੋ ਕਰਾ ਦੀ ਬੋਲੇ ਦੀ ਆ 4 ਕਿਲੋ। ਤੇ ਵੇਖੋ ਹੁਣ ਤੁਸੀਂ ਆਪ ਹੀ ਆਈਡੀਆ ਲਾਓ ਕਿੰਨਾ ਦੁੱਧ ਕਰਨਾ ਇਹਨੇ। ਧੰਨ ਬਾਕੀ ਇਹਦਾ ਬੜਾ ਜ਼ਬਰਦਸਤ ਲੱਗਣਾ।
ਇਹ ਸੰਦੀਪ ਜੀ ਹੁਣ ਹਾਲੇ ਤੇ ਬੋਲੇ ਜਿਹਾ, ਥਾਣ ਵੀ ਬੜਾ ਸੋਹਣਾ, ਵੱਡੀ ਵੱਛੀ ਆ, ਕੋਈ ਨਿੱਕੀ ਨਹੀਂ ਸੰਦੀਪ, ਬੜੀ ਪਲੋਸੀ।
ਹੂੰ ਹੂੰ ਆ ਜਾਓ ਬਿਲਕੁਲ,
ਬਾਕੀ
ਚੱਲਣ ਤੋਂ ਕਰਾਂ ਜੀ।
ਜ਼ਿਆਦਾ ਨਹੀਂ ਤਾਂ ਸੰਦੀਪ ਕਾਲਾ ਸ਼ਾਹ ਸੰਦੀਪ ਏਡੀ ਵਹਿੜਿਆ, ਇਹਨੂੰ 15-16 ਕਿਲੋ ਦੁੱਧ ਕੀ ਜਾਂਦਾ,
ਰੰਗ ਵੀ ਕਾਲਾ ਸ਼ਾਹ। ਨਾ ਨਾ, ਕੁਛ ਵੀ ਨਹੀਂ ਕਹਿੰਦਾ ਭਾਜੀ।
ਬਾਕੀ ਆਪੋ ਆਪਣੀ ਸਮਝ ਆ ਸੰਦੀਪ।
ਬੋਲੋ ਜੀ ਸੋਨੂ ਜੀ, ਫਿਰ ਦੋ ਹੀ ਪੀਸ, ਇੱਕ ਸੱਚ ਮੱਝ ਪਈ ਆ ਜੀ ਉਧਰ ਹਨਾ।
ਮਾਝੀ ਪਈ ਸੰਦੀਪ ਜੀ, ਮਾਝੀ ਪਈ ਹੈ।
ਹਾਂਜੀ,
ਹਾਂ
ਮੁੱਲ ਸੰਦੀਪ ਇਹਦਾ 57, 1000 ਛੱਡਾਂਗੇ ਚੋਂ
55 ਦੀ ਦੇ ਦਾਂਗੇ ਜੀ।
55 ਦੀ। ਚਲੋ 55 ਦੀ ਕਰ ਦੇਣਗੇ ਹੋਰ ਮਾਨਤਾ।
55,000 ਦੀ ਸੰਦੀਪ। ਆ ਕਰਦਾ ਕਰਦਾ ਸੰਦੀਪ ਜੀ। ਇੱਕ ਆਹ ਜੇ ਸੰਦੀਪ ਪਹਿਲਾ ਸੂਆ ਹੀ ਹੈ ਆ ਗਈ ਹੈ, ਤੇ ਹਾਲੇ ਦਿਨ ਲੈ ਜੂਗੀ ਮੇਰੇ ਹਿਸਾਬ ਨਾਲ ਨਾ,
ਹਾਂਜੀ,
ਹਾਂ, ਲੈ ਜਾਣੇ ਲੈਨੇ 8 8 ਵੀ ਕਰ ਸਕਦੀ, 10 ਵੀ ਕਰ ਸਕਦੀ।
10 ਵੀ ਖਾ ਸਕਦੀ ਹੈ।
ਪਹਿਲਾ ਸੂਆ,
ਪਹਿਲਾ ਪਹਿਲਾ ਪਹਿਲਾ
ਪਹਿਲਾ ਜੀ।
ਪਹਿਲਾ ਸੂਆ ਬਾਈ।
ਥਾਣ ਵੇਲਾ ਸੰਦੀਪ ਕਿਦਾਂ ਦਾ।
ਬਾਕੀ ਥਾਣਾ ਸਿਰਾ ਹੀ ਕਰਾ, ਕੱਦ ਬਿਲਕੁਲ ਜੈ ਜੀ, ਦਰਮਿਆਨਾ ਕੱਦ ਹੀ ਹੈ ਜੀ।
ਕਰ ਲੈਂਦੇ ਕਰੋ। ਇਹ ਚੀਜ਼ਾਂ ਲੋ ਕਰਾਂਗੇ। ਹਾਂਜੀ ਫਿਰ।
ਮੁੱਲ ਤਾਂ ਸੰਦੀਪ 31,000 ਹੀ ਇਹਦਾ।
ਹਾਂਜੀ,
ਦੋ ਛੱਡ ਦਈਏ, 29 ਦੀ ਦੇ ਦਈਏ। ਇਹ ਪਾਸ
28 ਦੀ ਦੇ ਦਾਂਗੇ, 28 ਦੀ ਦੇ ਦਾਂਗੇ।
ਇੱਕੋ ਹੀ ਗੱਲ ਹੈ।
28 ਦੀ ਦੇ ਦਾਂਗੇ ਜਾ ਸੰਦੀਪ,
ਹੋਰ ਜਾਣ ਦੋ, ਹਜ਼ਾਰ ਹੀ ਜਾਣ ਦੋ,
ਮੈਂ ਫਿਰ ਕਰ ਛੱਡ ਦਾਂਗੇ।
ਜਾਂ 27 ਦੀ ਦੇ ਦਾਂਗੇ, 27,000 ਦੀ।
27,000 ਦੀ। ਮੱਝ ਵਾਲੇ ਪਾਸੇ ਆਜੋ ਕਰਾਂ ਦੇ।
ਹਾਂ, ਆਪਾਂ
ਚਾਰ ਗਾਵਾਂ, ਦੋ ਮੱਝਾਂ, 6 ਪਸ਼ੂ ਆ ਬਾਈ ਉਹਨਾਂ ਕੋਲ।
ਇਹ ਪਊਗਾ ਅੱਜ 27,000 ਤੋਂ ਰੇਟ ਸ਼ੁਰੂ ਸੰਦੀਪ ਆਪਣਾ।
ਹਾਂਜੀ, ਹਾਂ। ਦੁੱਧ
ਦੁੱਧ 14 ਕਿਲੋ ਐ ਲੀਟਰ ਮਾਰਮਾ ਹੋਊਗਾ ਸੰਦੀਪਾ।
14 ਕਿਲੋ ਲੀਟਰ ਮਾਰਮਾ।
ਹਾਂਜੀ,
ਹਾਂਜੀ,
ਤੇ ਵੇਖੋ ਸੂਆ ਦੂਜਾ,
ਪਹਿਲਾ ਪਹਿਲਾ
ਪਹਿਲਾ ਹੀ ਹੈ ਜੀ,
ਅੱਛਾ ਪਹਿਲਾ ਸੂਆ।
ਸੰਦੀਪ, ਪਹਿਲਾ
ਪਹਿਲਾ ਹੀ ਸੂਆ ਕੱਟੀ ਦਾ।
ਵੇਖੋ ਪਹਿਲਾ ਸੂਆ, 14 ਕਿਲੋ ਦੁੱਧ ਆ।
ਪਹਿਲਾ ਹੈ ਵੱਡੀ
ਵੇਖੋ ਕਰਾਂ ਦੇ ਨਾੜਾ ਵੇਖੋ ਚੱਡਾ ਦੀ ਕਿੱਡੀ ਕਿੱਡੀ ਆ। ਬਸ ਠੀਕ ਆ, ਆ ਜਾਓ ਘੁਮਾ ਲਿਓ ਕਰਾਂ ਦੇ।
ਇਹ ਸੰਦੀਪ।
ਇਹ ਸਮਾਨ ਲਿਆ, ਕੱਢ ਕੱਢ ਪੀਸ ਲਿਆਂਦੇ ਆ ਜਾਇਜ਼ ਮੁੱਲ ਵਾਲੇ, ਜਿਹੜਾ ਜਾਇਜ਼ ਹੁੰਦਾ ਮੁੜ ਨਹੀਂ ਦੇਣਾ ਖਾਲੀ ਨਾਲ ਤੁਹਾਨੂੰ।
ਹਾਂਜੀ ਸੰਦੀਪ ਜੀ, ਵਾਹਿਗੁਰੂ ਦੀ ਕਿਰਪਾ ਵਾ, ਉਦਾਂ ਵੀਡੀਓ ਤੋਂ ਬਿਨਾਂ ਵੀ ਨਾ ਦੋ ਚਾਰ ਵੇਖ ਜਾਂਦੀਆਂ ਉਸੇ ਵੇਲੇ, ਜਿੱਦਾਂ ਅੱਜ ਪਾਈ ਭਲਕੇ ਦੋ ਚਾਰ ਗਾਹਕ ਹੋਰ ਆਏ ਨੇ, ਫਿਰ ਪਰਸੋਂ ਫਿਰ ਤਿਆਰ ਹੁੰਦੀ ਵੀਡੀਓ।
ਹਾਂਜੀ ਹਾਂ, ਖਿੱਚੋ ਕੈਮਰਾ ਬਾਜੀ ਫੋਟੋ, ਆਓ ਚੱਡਾ ਚੰਗੀ ਤਰ੍ਹਾਂ।
ਮੈਂ ਨਾ ਵੱਡੀ ਸੰਦੀਪ ਝੋਟੀ, ਕੋਈ ਚੱਕਰ ਹੀ ਨਹੀਂ ਤੇ
ਲਾਸਟ ਪੀਸ ਹੀ ਹੈ ਜੀ, ਜਾਣ ਦੋ
ਲਾਸਟ
ਮੈਂ ਲਾਸਟ ਸੰਦੀਪ, ਭਾਵੇਂ ਕੋਈ ਦਾ ਕਰੀਏ ਸਵਾ, ਕੁਛ ਨਹੀਂ ਕਰਨਾ ਇਹਦਾ ਅੱਜ।
ਫਿਰ ਲਾਸਟ ਪੀਸ।
ਅੱਜ ਦੇਣ ਲੈਣ ਵਾਲੀਆਂ ਗੱਲਾਂ ਕਰਨੀਆਂ ਜੀ। 1,18,000 ਦੀ ਮੈਂ ਦੇਣੀ ਸੰਦੀਪ ਇਹ।
1,18,000 ਦੀ।
ਆਹ
15,000 ਦੀ ਦੇ ਦਾਂਗੇ ਸੰਦੀਪ,
ਤਿੰਨ ਹੀ ਜਾਣ ਦੋ ਫਿਰ,
ਦੇ ਦਾਂਗੇ ਜਾ।
ਦੇ ਦਾਂਗੇ ਯਾਰ
ਜਾਂ ਜਾਣ ਦੋ
ਹਾਂ,
ਇੱਕ ਠੀਕ ਆ
ਇੱਕ 12 ਦੀ।
ਦੇ ਦਾਂਗੇ।
ਸੰਦੀਪ।
ਬਸ ਠੀਕ ਆ।
ਹਾਂ
ਨਾਲੇ ਦੁੱਧ 14 ਕਿਲੋ ਪਹਿਲਾ ਸੂਆ ਨਾਲੇ, ਠੀਕ ਹੈ ਨਾ।
14 ਕਿਲੋ ਮਿਣ ਕੇ ਸੰਦੀਪ ਕੋਈ ਖੜੇ ਆਪਣਾ
ਪਰ ਮੇਰਾ ਵੀਰ ਇੱਥੇ ਆ ਕੇ ਚੁਆਈ ਕਰ ਚੈੱਕ ਕਰਕੇ ਹੱਕ ਤੁਹਾਡਾ ਬਣਦਾ ਕਿ ਨਹੀਂ ਜੀ?
ਬਸ। ਸੰਦੀਪ ਜੀ, ਜੇ ਨਹੀਂ ਆ
ਬਸ।
ਤਾਰ ਤਾਰ ਤਾਰ।
ਸਕਦਾ ਕੋਈ ਵੀਡੀਓ, ਹਾਂ ਕੋਈ ਵੀਡੀਓ ਕਾਲ ਤੇ,
ਹਾਂ, ਨਹੀਂ ਉਹ ਚ ਨਹੀਂ ਆਉਂਦਾ ਕੱਖ।
ਅੱਛਾ
ਵੀਡੀਓ ਕਾਲ ਤੇ ਵੀਰ ਮੇਰਾ ਤਸੱਲੀ ਕਰ ਲੇ।
ਹਾਂ ਬਿਲਕੁਲ।
ਕਿਉਂ ਮੁੜ ਕੇ ਸੰਦੀਪ ਜੀ ਕੋਈ ਪੱਠੇ ਨਾ ਪਾਊਗਾ, 14 ਥੋੜੀ ਰਹਿਣਾ।
ਨਹੀਂ ਨਹੀਂ, ਉਮਰ ਫਿਰ ਪਤਾ ਹੀ ਹੈ ਜੀ।
ਹਾਂਜੀ ਹਾਂਜੀ, ਵਧੀਆ ਵਧੀਆ ਸੰਦੀਪ ਜੀ, ਤੁਸੀਂ ਸੁਣਾਓ, ਹੋਰ ਸੁਣਾਓ ਤੁਸੀਂ?
ਚਲੋ ਹੋਰ ਬਾਈ ਜੀ ਦੱਸੋ ਫਿਰ। ਚਲੋ ਐਂ ਖਿੱਚ ਕੇ ਰੱਖੋ ਕੰਮ ਫਿਰ।
ਬਸ ਖਿੱਚ ਕੇ ਸੰਦੀਪ ਜੀ ਆਪਣੇ ਵੱਲੋਂ ਤੇ ਆਪਾਂ ਤਾਂ ਹੁਣ ਜ਼ਿਆਦਾ ਵੈਸੇ ਗਾਵਾਂ ਮੱਝਾਂ ਮਿਕਸ ਹੀ ਰੱਖਿਆ ਕਰਾਂਗੇ।
ਖਿੱਚ ਕੇ, ਖਿੱਚ ਕੇ ਬਸ ਨਾ ਕੇ ਸਿੱਧੇ ਦਾ।
ਬਿਲਕੁਲ ਬਿਲਕੁਲ।
ਹਾਂਜੀ, ਵਿੱਚ ਜੇ ਆਪਾਂ ਮੱਝ ਘੱਟ ਕੀਤੀ, ਪਰ ਹੁਣ ਮੱਝਾਂ ਵੀ ਬਰਾਬਰ ਹੀ ਹੋਇਆ ਕਰਨਗੀਆਂ, ਗਾਵਾਂ ਬਰਾਬਰ।
ਨਾ ਨਾ ਨਾ, ਠੀਕ ਹੈ ਠੀਕ ਐ ਮੁੱਲ ਠੀਕ ਹੈ ਨਾ, ਜੈ ਜੀ ਮੁੱਲ।
ਹਾਂਜੀ, ਪੰਜ ਚਾਰ ਨਾ। ਹਾਂ, ਮੁੱਲ ਜਾਇਜ਼ ਹੀ ਸੰਦੀਪ ਕੀਤੇ ਆ ਆਪਣੇ ਵੱਲੋਂ, ਵੇਖ ਕੋਸ਼ਿਸ਼ ਕੀਤੀ ਆ ਵੀ ਬਿਲਕੁਲ ਘੱਟ ਕਮਾਈ ਕਰਕੇ।
ਹਾਂਜੀ ਮਿਲਦੀ ਪਈ ਹੈ ਜੀ।
ਇਹ ਨਹੀਂ ਵੀ ਰੋਟੀ ਲੈਂਦੇ, ਰੋਟੀ ਆਪਾਂ ਵੀ ਲੈਂਦੇ ਆ, ਰੋਟੀ
ਬਸ ਬਸ।
ਹਾਂ ਹਾਂ, ਘੱਟ ਬਸ ਜੀ, ਬਸ ਬਸ।
ਆਪਾਂ ਵੀ ਲੈਂਦੇ ਆ ਤੇ ਪਰ ਬਿਲਕੁਲ ਘੱਟ ਕਰੋ, ਅਗਲੇ ਘਰ ਵੀ ਕੋਈ ਕਮਾਈ ਕਰ ਲਈ ਜਾ ਕੇ। ਹਾਂਜੀ ਹਾਂਜੀ
ਚਲੋ ਬੋਲੋ ਬਾਈ ਜੀ ਨੰਬਰ ਫਿਰ।
ਨੰਬਰ ਹੈ 91157 88041, ਜ਼ਿਲ੍ਹਾ ਤਰਨਤਾਰਨ, ਟੋਲ ਪਲਾਜ਼ੇ ਦੇ ਨਾਲ ਹੀ ਆ ਪਿੰਡ ਉਸਮਾ।
ਚਲੋ ਠੀਕ ਹੈ ਜੀ ਮੇਰੇ ਵੀਰ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ।